ਉਸ ਦਿਨ ਜਦੋਂ ਚਾਚੀ ਨੇ ਮੈਨੂੰ ਆਪਣੇ ਬੈੱਡਰੂਮ ਦੇ ਵਿੱਚ ਬੁਲਾਇਆ ਤੇ ਉਹ ਪਲ ਮੇਰੇ ਲਈ ਸਭ ਤੋਂ ਜ਼ਿਆਦਾ ਸੁਹਾਣਾ ਬਣ ਗਿਆ। ਚਾਚੀ ਨੇ ਜਦੋਂ ਸ਼ਰਾਬ ਦੀ ਬੋਤਲ ਆਪਣੇ ਕੋਲੇ ਰੱਖੀ ਤਾਂ ਉਸਨੇ ਮੈਨੂੰ ਕਿਹਾ ਕਿ ਹਰਜੀਤ, ਤੂੰ ਪੈਗ ਪਾ, ਅਤੇ ਮੈਂ ਵੀ ਪੈਗ ਪਾ ਕੇ ਚਾਚੀ ਦੇ ਅੱਗੇ ਰੱਖ ਦਿੱਤਾ। ਚਾਚੀ ਨੇ ਆਪਣੇ ਨਰਮ ਬੁੱਲ੍ਹਾਂ ਦੇ ਨਾਲ ਜੋ ਕਿ ਉਸ ਪੈਗ ਨੂੰ ਛੋਹਿਆ ਅਤੇ ਉਸ ਤੋਂ ਬਾਅਦ ਮੇਰੇ ਨਾਲ ਕੋਲ ਬੈਠ ਗਈ। ਉਸਨੇ ਕਿਹਾ ਕਿ ਤੂੰ ਮੈਨੂੰ ਇੱਕ ਗੱਲ ਦੱਸ, ਨਸ਼ਾ ਸ਼ਰਾਬ ਦੇ ਵਿੱਚ ਹੈ ਜਾਂ ਮੇਰੇ ਵਿੱਚ? ਅਤੇ ਉਸ ਤੋਂ ਬਾਅਦ ਮੈਂ ਚਾਚੀ ਨੂੰ ਕਿਹਾ ਕਿ ਚਾਚੀ, ਜਿਹੜਾ ਨਸ਼ਾ ਤੇਰੇ ਵਿੱਚ ਹੋ ਸਕਦਾ ਹੈ ਉਹ ਤਾਂ ਸੱਤਾਂ ਸ਼ਰਾਬਾਂ ਦੇ ਵਿੱਚ ਨਹੀਂ ਹੋ ਸਕਦਾ। ਅਤੇ ਮੈਂ ਕਿਹਾ, ਹਾਂ ਚਾਚੀ, ਜੋ ਨਸ਼ਾ ਮੇਰੇ ਵਿੱਚ ਹੈ ਅਤੇ ਉਹ ਨਸ਼ਾ ਕਿਸੇ ਹੋਰ ਦੇ ਵਿੱਚ ਤੈਨੂੰ ਲੱਭਿਆ? ਕੀ ਉਹ ਨਸ਼ਾ ਤੈਨੂੰ ਚਾਚੇ ਦੇ ਵਿੱਚੋਂ ਲੱਭਿਆ? ਤਾਂ ਚਾਚੀ ਨੇ ਕਿਹਾ ਕਿ ਮੈਂ ਤਾਂ ਹਮੇਸ਼ਾ ਨਾਲ ਆ ਤੇਰੇ ਸੋਹਣੇ, ਅਤੇ ਤੂੰ ਵੀ ਮੇਰੇ ਹਮੇਸ਼ਾ ਨਾਲ ਰਹੀਂ, ਅਤੇ ਤੇਰਾ ਚਾਚਾ ਤਾਂ ਮੈਨੂੰ ਭੁੱਲਿਆ ਹੀ ਰਹਿੰਦਾ ਹੈ ਅਤੇ ਉਹ ਹਮੇਸ਼ਾ ਹੀ ਜੋ ਕਿ ਹੋਰ ਹੀ ਕੰਮਾਂ ਕਾਰਾਂ ਵੱਲ ਧਿਆਨ ਦਿੰਦਾ ਹੈ। ਤੇ ਉਸ ਤੋਂ ਬਾਅਦ ਮੈਂ ਚਾਚੀ ਨੂੰ ਕਿਹਾ ਕਿ ਚਾਚੀ, ਤੂੰ ਆਪਣੀ ਚੜ੍ਹਦੀ ਜਵਾਨੀ ਨੂੰ ਸੰਭਾਲ ਕੇ ਰੱਖਿਆ ਹੋਇਆ ਹੈ, ਇਹ ਕਿਸ ਲਈ ਸੰਭਾਲ ਕੇ ਰੱਖਿਆ ਹੈ? ਤਾਂ ਉਸ ਤੋਂ ਬਾਅਦ ਚਾਚੀ ਨੇ ਕਿਹਾ ਕਿ ਤੇਰੇ ਚਾਚੇ ਤੋਂ ਤਾਂ ਕੁਝ ਵੀ ਨਹੀਂ ਹੁੰਦਾ, ਪਰ ਜੇਕਰ ਆਪਾਂ ਜ਼ਿਕਰ ਕਰੀਏ ਕਿ ਤੇਰੀ ਚਾਚੀ ਦੀ ਜੋ ਜਵਾਨੀ ਹੈ ਉਸ ਨੂੰ ਕੋਈ ਕਰਮਾਂ ਵਾਲਾ, ਭਾਗਾਂ ਵਾਲਾ ਹੀ ਆਪਣੇ ਨਾਲ, ਆਪਣੇ ਸੀਨੇ ਨਾਲ ਲਾ ਕੇ ਰੱਖੇ। ਤਾਂ ਉਸ ਤੋਂ ਬਾਅਦ ਮੈਂ ਚਾਚੀ ਨੂੰ ਕਿਹਾ ਕਿ ਚਾਚੀ, ਹੁਣ ਤੁਸੀਂ ਦੱਸੋ ਕਿ ਮੈਂ ਕੀ ਕਰਾਂ? ਤਾਂ ਉਸਨੇ ਚਾਚੀ ਨੇ ਕਿਹਾ ਤੂੰ ਹੌਲੀ ਹੌਲੀ ਮੇਰੇ ਕੋਲ ਆ ਜਾ। ਅਤੇ ਉਸ ਤੋਂ ਬਾਅਦ ਮੈਂ ਚਾਚੀ ਦੇ ਕੋਲ ਆ ਗਿਆ ਅਤੇ ਚਾਚੀ ਨੇ ਘੁੱਟ ਕੇ ਮੈਨੂੰ ਗਲ ਨਾਲ ਲਾ ਲਿਆ ਅਤੇ ਚਾਚੀ ਦੀਆਂ ਗਰਮ ਸਾਹਾਂ ਦੀ ਆਵਾਜ਼ ਮੇਰੇ ਕੰਨਾਂ ਦੇ ਵਿੱਚ ਪੈਣ ਲੱਗੀ। ਮੈਂ ਪੂਰਾ ਮਦਹੋਸ਼ ਹੋ ਰਿਹਾ ਸੀ। ਮਦਹੋਸ਼ ਹੋਣ ਤੋਂ ਬਾਅਦ ਮੈਂ ਹੌਲੀ ਹੌਲੀ ਚਾਚੀ ਦੇ ਨੇੜੇ ਵਧਿਆ। ਚਾਚੀ ਉਸ ਦੀਆਂ ਗਰਮ ਸਾਹਾਂ ਦੀ ਆਵਾਜ਼ ਜੋ ਕਿ ਮੇਰੇ ਕੰਨਾਂ ਵਿੱਚ ਪੈ ਰਹੀ ਸੀ। ਚਾਚੀ ਪੂਰੇ ਤਰੀਕੇ ਦੇ ਨਾਲ ਇਸ ਵਕਤ ਪੋਹ ਦੇ ਮਹੀਨੇ ਦੇ ਵਿੱਚ ਵੀ ਠਰ ਰਹੀ ਸੀ ਅਤੇ ਉਸ ਦੇ ਠੰਡੇ ਹੱਥ ਮੇਰੇ ਗਰਦਨ ਦੇ ਕੋਲ ਲੱਗ ਰਹੇ ਸੀ। ਚਾਚੀ ਹੌਲੀ ਹੌਲੀ ਮੇਰੇ ਅਗਾਂਹ ਵਧ ਰਹੀ ਸੀ। ਐਵੇਂ ਲੱਗ ਰਿਹਾ ਸੀ ਜਿਵੇਂ ਸਮਾਂ ਉਸੇ ਵਕਤ ਉੱਥੇ ਹੀ ਰੁਕ ਗਿਆ ਹੋਵੇ। ਚਾਚੀ ਮੇਰੇ ਕੋਲ ਆਈ ਅਤੇ ਕੋਲ ਆ ਕੇ ਮੈਨੂੰ ਕਹਿਣ ਲੱਗੀ ਕਿ ਆਪਾਂ ਇਹ ਸਭ ਕੁਝ ਸਹੀ ਕਰਨ ਲੱਗੇ ਹਾਂ। ਤਾਂ ਉਸ ਤੋਂ ਬਾਅਦ ਮੈਂ ਚਾਚੀ ਨੂੰ ਕਿਹਾ ਕਿ ਚਾਚੀ, ਜੋ ਕੁਝ ਤੁਹਾਨੂੰ ਵਧੀਆ ਲੱਗ ਰਿਹਾ ਹੈ, ਜੋ ਕੁਝ ਮੈਨੂੰ ਵਧੀਆ ਲੱਗ ਰਿਹਾ, ਜੇਕਰ ਆਪਣੇ ਦੋਨਾਂ ਨੂੰ ਕਿਸੇ ਚੀਜ਼ ਦੀ ਕੋਈ ਪ੍ਰੋਬਲਮ ਨਹੀਂ ਤਾਂ ਇਸ ਦੇ ਵਿੱਚ ਸਮਾਜ ਨੇ ਆਪਾਂ ਤੋਂ ਕੀ ਲੈਣਾ। ਤੁਹਾਡੇ ਰੂਹ ਨੂੰ ਸਕੂਨ ਮਿਲ ਰਿਹਾ ਹੈ, ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ ਮੈਨੂੰ ਸਕੂਨ ਮਿਲ ਰਿਹਾ ਹੈ, ਅਤੇ ਆਪਾਂ ਦੋਨਾਂ ਨੂੰ ਜੇਕਰ ਕੁਝ ਚੰਗਾ ਲੱਗ ਰਿਹਾ ਤਾਂ ਕਿਸੇ ਨੂੰ ਕੀ ਪ੍ਰੋਬਲਮ ਹੈ। ਅਤੇ ਹੁਣ ਜੇਕਰ ਆਪਾਂ ਇਹ ਦੱਸੀਏ ਕਿ ਹੁਣ ਚਾਚੇ ਭਤੀਜੇ ਦੀ ਪ੍ਰੇਮ ਕਹਾਣੀ ਇਸ ਤੋਂ ਬਾਅਦ ਅੱਗੇ ਕੀ ਵਧੀ, ਇਸ ਲਈ ਤੁਹਾਨੂੰ part 3 ਦੇਖਣਾ ਪਵੇਗਾ। ਚੈਨਲ ਦੇ ਉੱਪਰ ਜੇਕਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਜ਼ਰੂਰ ਦਬਾ ਦਿਓ। ਸੋ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਧੰਨਵਾਦ।